ہاں جی، ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਇਸ ਵੇਲੇ ਮੈਂ ਲਿਸਬਨ ਦੇ ਇੱਕ ਸ਼ਹਿਰ ODIVELAS ਦੇ ਵਿੱਚ ਖੜ੍ਹਾ ਹੋਇਆ। ਤੁਸੀਂ ਇਹ ਆਲੇ ਦੁਆਲੇ ਦਾ ਜਿਹੜਾ ਵਿਊ ਹੈ, ਚੈੱਕ ਕਰ ਸਕਦੇ ਹੋ।
Saw you cross the room, red.
ਇਸੇ ਹੀ ODIVELAS ਸ਼ਹਿਰ ਦੇ ਵਿੱਚ ਮੈਟਰੋ ਸਟੇਸ਼ਨ ਵੀ ਹੈ ਅਤੇ ਗੁਰਦੁਆਰਾ ਸਾਹਿਬ ਵੀ ਜਿਹੜਾ ਆ ਇਸ ODIVELAS ਸ਼ਹਿਰ ਦੇ ਵਿੱਚ ਬਣਿਆ ਹੋਇਆ। ਆਹ ਦੇਖੋ ਕਿੰਨੀ ਸੋਹਣੀ ਜਗ੍ਹਾ ਆ। ਗੱਡੀਆਂ ਆਲੇ ਦੁਆਲੇ ਖੜ੍ਹੀਆਂ ਹੋਈਆਂ ਨੇ, ਵਿਚਾਲੇ ਰੁੱਖ ਖੜ੍ਹਾ ਹੋਇਆ। ਲੰਘਣ ਟੱਪਣ ਦੇ ਲਈ ਵੀ ਬੜੀ ਸੋਹਣੀ ਥਾਂ ਹੈ। ਵੱਡੀਆਂ ਵੱਡੀਆਂ ਬਿਲਡਿੰਗਾਂ ਨੇ। ਆਹ ਨਾਲ ਇਸ ਪਾਸੇ ਬਿਲਡਿੰਗ ਦੇ ਵਿੱਚ ਕੰਮ ਚੱਲ ਰਿਹਾ, ਕਾਮੇ ਲੱਗੇ ਹੋਏ ਨੇ ਕੰਮ ਕਰਨ ਤੇ ਅਸੀਂ ਲੱਗੇ ਹੋਏ ਆਂ ਵਲੌਗ ਬਣਾਉਣ। ਇਹ ਉੱਪਰ ਬਣਿਆ ਹੋਇਆ ਹਾਈਵੇ ਤੇ ਇਹਦੇ ਥੱਲੇ ਇਹ ਦੀਵਾਰ ਏ। ਇਹਦੇ ਉੱਤੇ ਦੇਖੋ ਕਿੰਨੀ ਸੋਹਣੀ ਕਲਾਕਾਰੀ ਕੀਤੀ ਹੋਈ ਹੈ। ਟਰੈਕਟਰ ਬਣਾਇਆ ਹੋਇਆ, ਜਾ ਰਹੇ ਨੇ ਖੇਤਾਂ ਦੇ ਵਿੱਚ ਖੇਤ ਵਾਹਣ। ਤੇ ਇੱਧਰ ਨਾਲ ਹੀ ਗਾਂ ਜਿਹੜੀ ਹੈ ਪੱਠੇ ਖਾ ਕੇ ਵਿਹਲੀ ਹੋਈ ਹੈ। ਆਹ ਰਿੱਛ ਜਿਹੜਾ ਹੈ ਕਾਫੀ ਗੁੱਸੇ ਦੇ ਵਿੱਚ ਹੈ, ਮਾਨੋ ਕਿ ਇੱਧਰੋਂ ਆਉਣ ਜਾਣ ਵਾਲੀਆਂ ਗੱਡੀਆਂ ਨੂੰ ਕਹਿ ਰਿਹਾ ਹੋਵੇ ਕਿ ਹੌਲੀ ਚੱਲੋ। ਆਹ ਇੱਥੇ ਨਾਲ ਹੀ ਖੱਬੇ ਪਾਸੇ ਬਹੁਤ ਹੀ ਸੋਹਣਾ ਇੱਕ ਟਨਲ ਬਣਿਆ ਹੋਇਆ ਤੇ ਉਹਦੇ ਜਦੋਂ ਆਪਾਂ ਅੰਦਰੋਂ ਦੀ ਲੰਘਾਂਗੇ, ਬਹੁਤ ਹੀ ਖੂਬਸੂਰਤ ਬਣਿਆ ਹੋਇਆ, ਸੋਹਣਾ ਬਣਿਆ ਹੋਇਆ। ਮੈਂ ਤੁਹਾਨੂੰ ਉਹ ਵੀ ਚੈੱਕ ਕਰਾਨਾ ਆ। ਪਿੱਛੇ ਜਨਤਾ ਦੇਖ ਰਹੀ ਹੈ, ਹੈਲੋ ਹਾਈ ਕਰ ਰਹੀ ਹੈ। ਦੇਖ ਰਹੇ ਨੇ ਵੀ ਵਿਹਲੇ ਬੰਦੇ ਤੁਰੇ ਫਿਰਦੇ ਨੇ ਫੋਨ ਚੁੱਕ ਕੇ, ਆਪਣੇ ਆਪ ਨਾਲ ਹੀ ਗੱਲਾਂ ਕਰਦੇ ਤੁਰੇ ਜਾਂਦੇ ਨੇ ਇਕੱਲੇ ਹੀ। ਇਹਦਾ ਵੀ ਇੱਕ ਵੱਖਰਾ ਹੀ ਮਜ਼ਾ ਆ।
ਹਾਂਜੀ, ਆਪਾਂ ਇਸ ਪਾਸਿਓਂ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਹ ਇੱਕ ਖੂਬਸੂਰਤ ਲੜਕੀ ਦੀ ਤਸਵੀਰ ਬਣੀ। ਇਹ ਸ਼ਾਇਦ ਇਹਦਾ ਆਲੀਸ਼ਾਨ ਮਹਿਲ ਏ, ਕਿੰਨਾ ਹੀ ਸੋਹਣਾ ਸਜਿਆ ਹੋਇਆ। ਤੇ ਆਹ ਅੱਗੇ ਖੁੰਬਾਂ, ਖੁੰਬਾਂ ਦੀ ਸਬਜ਼ੀ ਵੀ ਮੈਨੂੰ ਬਹੁਤ ਪਸੰਦ ਹੈ, ਰੰਗ ਬਰੰਗੀਆਂ ਖੁੰਬਾਂ। ਆਹ ਇੱਧਰ ਦਰਵਾਜ਼ਾ ਲੱਗਾ, ਇੱਧਰੋਂ ਸ਼ਾਇਦ ਅੰਦਰ ਜਾ ਕੇ ਖੁੰਬਾਂ ਦੀ ਸਬਜ਼ੀ ਬਣਾਈ ਜਾ ਸਕਦੀ ਹੈ। ਆਹ ਬਿੱਲੀ ਨੂੰ ਪਤਾ ਨਹੀਂ ਕਿਉਂ ਮੂਧਾ ਕੀਤਾ ਹੋਇਆ, ਲੱਗਦਾ ਹੈ ਦੁੱਧ ਪੀਣ ਆਈ ਹੋਣੀ ਹੈ, ਇਸ ਕਰਕੇ ਇਹਨੂੰ ਪੁੱਠਾ ਟੰਗ ਦਿੱਤਾ ਹੈ। ਆਹ ਨਾਲ ਹੀ ਇੱਥੇ ਝਰਨੇ ਵਗਦੇ ਪਏ ਨੇ।
ਹੋ ਲੰਘ ਚੱਲਾ ਚੇਤ ਵੇ, ਨਾ ਦੱਸੀਂ ਕਿਤੇ ਭੇਤ ਹਾੜਾ।
ਲੰਘ ਚੱਲਾ ਚੇਤ ਵੇ, ਨਾ ਦੱਸیں کتے ਭੇਤ ਹਾੜਾ, ਨਹੀਂ ਤਾਂ ਮੇਰਿਆਂ ਚਾਵਾਂ ਨੂੰ ਜਿੰਦੇ ਲਾ ਦੇਣਗੇ ਨੀ ਕਿਤੇ 25 ਕਿੱਲੇ ਦੇਖ ਕੇ ਵਿਆਹ ਦੇਣਗੇ ਨੀ ਕਿਤੇ 25 ਕਿੱਲੇ ਵੇਖ ਕੇ ਵਿਆਹ ਦੇਣਗੇ।
ਬਹੁਤ ਹੀ ਸ਼ਾਨਦਾਰ ਜਿਹੜੀ ਇਹ ਚਿੱਤਰਕਾਰੀ ਕੀਤੀ ਹੋਈ ਹੈ, ਕਮਾਲ ਕੀਤੀ ਹੋਈ ਹੈ ਪੇਂਟਰ ਨੇ। ਆਹ ਇਹਦਾ, ਇਹ ਰਾਣੀ ਦਾ ਮਹੱਲ ਹੈ, ਇਹ ਰਾਣੀ ਦਾ ਮਹਿਲ। ਇੱਧਰੋਂ ਦਰਵਾਜ਼ਾ ਆ ਐਂਟਰੀ ਵਾਲਾ। ਦੇਖੋ ਕਿੰਨੇ ਸੋਹਣੇ ਰੰਗ ਦਿੱਤੇ ਹੋਏ ਨੇ। ਤੇ ਆਹ ਆ ਗਈ ਰਾਣੀ, ਸਿਰ ਦੇ ਉੱਤੇ ਤਾਜ ਪਾਇਆ ਇਹਨੇ। ਬਹੁਤ ਹੀ ਸ਼ਾਨਦਾਰ ਕਲਾਕਾਰੀ ਕੀਤੀ ਇੱਥੇ।
ਨਿੱਕੇ ਹੁੰਦਿਆਂ ਸਰਕਸ ਵੇਖਣ ਜਾਈਦੀ ਸੀ ਤੇ ਉੱਥੇ ਜਾਦੂਗਰ ਦੇ ਜਿਹੜੇ ਕਰਤੱਵ ਨੇ ਉਹ ਆਪਾਂ ਦੇਖਦੇ ਹੁੰਦੇ ਸੀ, ਖੁਸ਼ ਹੁੰਦੇ ਸੀ। ਆ ਜਾਓ, ਹੁਣ ਤੁਹਾਨੂੰ ਇਸ ਪਾਸਿਓਂ ਵੀ ਵਿਖਾ ਦਿੰਦੇ ਹਾਂ। ਆਹ ਬਾਹਰ ਪਹਿਲਾਂ ਖੁੰਬਾਂ, ਫਿਰ ਇਹ ਪੱਥਰ, ਫਿਰ ਆਹ ਜੁੜਵਾ ਭਰਾ ਖੜ੍ਹੇ ਹੋਏ ਨੇ, ਇਹ ਆਪਣਾ ਸਵਾਗਤ ਕਰ ਰਹੇ ਨੇ। ਹਾਂਜੀ, ਕਿਵੇਂ ਹੋ? ਜਿਵੇਂ ਕਹਿ ਰਹੇ ਹੋਣ ਵੀ ਸਵਾਗਤ ਹੈ ਤੁਹਾਡਾ। ਆਹ ਦੇਖੋ ਤਿਤਲੀ।
ਕੁਝ ਡਰਾਵਣੇ ਰਾਹ ਹੁੰਦੇ ਨੇ ਤੇ ਆਹ ਦੇਖੋ ਕਿੰਨੇ ਸੁਹਾਵਣੇ ਰਾਹ ਨੇ। ਇਹ ਅੰਦਰੋਂ ਅੰਦਰ ਹੀ ਅਕ ਰਸਤਾ ਜਾ ਰਿਹਾ।
ਆਹ ਲੈਂਪ ਲੱਗੇ ਹੋਏ ਨੇ ਰਸਤਿਆਂ ਦੇ ਵਿੱਚ,
ਤਾਂ ਜੋ ਕਿ ਰਾਹਗੀਰਾਂ ਨੂੰ ਕੋਈ ਦਿੱਕਤ ਨਾ ਆਵੇ।
ਆਹ ਜਿਵੇਂ ਸੁੰਡੀ ਹੁੰਦੀ ਸੀ ਹਰੇ ਰੰਗ ਦੀ, ਆਪਾਂ ਦੇਖੀ ਹੈ, ਇਹਨਾਂ ਨੇ ਤੇ ਨੀਲੇ ਰੰਗ ਦੀ ਬਣਾਈ।
ਕੋਈ ਟਾਈਮ ਸੀ ਔਰਗੈਨਿਕ ਚੀਜ਼ਾਂ ਖਾਂਦੀ ਸੀ ਤੇ ਹੁਣ
ਹੁੱਕਾ ਪੀ ਰਹੀ ਹੈ। ਦੇਖੋ, ਸੁੰਡੀ ਵੀ ਹੁੱਕਾ ਪੀ ਰਹੀ ਹੈ। ਸੁੰਡੀ ਵੀ ਵਿਚਾਰੀ ਨਸ਼ਿਆਂ ਤੇ ਲੱਗ ਗਈ ਹੈ।
ਉਹ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਉਹ ਕੀ ਬਣੂ ਦੁਨੀਆ ਦਾ।
ਹਾਂ, ਕਿੰਨੇ ਸੋਹਣੇ ਰੁੱਖ ਬਣਾਏ ਨੇ, ਰੰਗ ਬਰੰਗੇ। ਮਾਨੋ ਕਿ ਸੁਪਨਿਆਂ ਦੀ ਜਿਹੜੀ ਇਹ ਆਹ ਦੁਨੀਆ ਬਣਾਈ ਹੋਈ ਇਹਨਾਂ ਨੇ। ਤੇ ਆਹ ਤਸਵੀਰ ਵੇਖੋ ਕਿੰਨੀ ਸੋਹਣੀ ਹੈ ਖਰਗੋਸ਼ ਦੀ। ਖਰਗੋਸ਼ ਸਾਡਾ ਧਿਆਨ ਦਵਾ ਰਿਹਾ ਟਾਈਮ ਦੇ ਵੱਲ। ਵਕਤ ਵਿਚਾਰੇ ਸੋ ਬੰਦਾ ਹੋਏ। ਵਕਤ ਦੀ ਕਹਿੰਦੇ ਕਦਰ ਕਰੋ।
یا کہندا ہونا بئی چل بئی، تیرا ٹائم ہو گیا گھر جان دا، جا کے روٹی پانی کھا لے۔ ہاں جی، دونوں پاسے والیاں تصویراں آپاں دیکھ لئیاں نیں۔ تہانوں کداں لگیاں دسیو جے۔ تے آہ ویکھو، جیویں جیویں آپاں ایہدے اندروں نکلدے جا رہے آں، سامنے اک شاندار جیہڑا آ ویو تسیں چیک کرو، کنی سوہنی فیلنگ آ رہی اے۔ اک پاسے پوڑیاں لائیاں نیں، اک پاسے سمپل رکھیا۔ دونوں آپشن نیں، چاہے پوڑیاں راہیں اتے جاؤ، چاہے ایدھر پلین سڑک جیہڑی اے، ایہدے راہیں اتے جا سکدے آں آپاں۔ آپاں پوڑیاں والا پاسا چن لیندے آں، نالے ایسے بہانے پوڑیاں گن لاں گے۔ 4، 5، 6، 7، 8، 9، 10، 11، 12، 13، 14، 15، 16، 17، 18، 19، 20، 21، 22، 23، 24، 25، 26، 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52۔
چلو، ایسے بہانے پتہ لگ گیا کہ سانوں پنجابی دے وچ گنتی وی آندی اے، بھلے نہیں اجے۔
کئی رکھ پتیاں توں بناں وی سوہنے لگدے نیں۔ دیکھو ایہناں دی بیوٹی۔ پہلاں مینوں بھلیکھا لگا سی شاید ایتھے کوئی دیوا بتی کردے ہون گے، کیونکہ اپنے زیادہ تر اوتھے جے ایداں دیاں چیزاں بنیاں ہوندیاں نیں نا، تے اوہ صرف ایتھے دیوا جگان لئی یا دھوپ اگربتیاں کرن لئی یا کوئی متھے مُتھے ٹیکن لئی بنائیاں ہوندیاں نیں۔ پر جدوں نیڑے آ کے دیکھیا غور دے نال، تے فیر پتہ لگا کہ نہیں بھئی، ایہہ بلیاں کتیاں دے رہن دے لئی اک نکا جیہا اوہناں دا گھرانہ بنایا اے۔ ویکھو، پوریاں اوداں ای کھڑکیاں لائیاں نیں، اپر ایہہ چھت پائی اے، آہ شیڈ پایا ہویا، وچ کھان پین دا سامان اے۔ پورا پراپر تولیہ اندر وچھایا وی مانو وی جیویں بیڈ لایا ہووے۔ تے آہ باہر کھلا ویہڑا آ، بہت ای سوہنا۔
آہ دیکھ کے ایہہ سمجھ آندی اے کہ ایداں وی سوچیا جا سکدا۔ کلا دھوپ اگربتی کرنا، متھے ٹیک لینا دھرم نہیں او۔ اپنے نال نال دوجیاں پرجاتیاں یا جیو جنتوآں دا خیال رکھنا، اوہناں دے کھان دا، اوہناں دے رہن دا پربندھ کر دینا وی سچا دھرم اے۔
ODIVELAS, ODIVELAS ਦੇ ਵਿੱਚ ਆਹ ਬਣਿਆ ਹੋਇਆ।